ਬੜਾ ਚਾਨਣ ਹੋਇਆ। ਕਹਿੰਦੇ ਉਹ ਚਾਨਣ ਦੇ ਵਿੱਚ ਕੀ ਹੋਇਆ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਲੋਪ ਹੋ ਗਏ। ਉਹ ਮੰਜੀ ਸਾਹਿਬ ਦੇ ਉੱਤੇ ਸਿੰਘਾਂ ਨੂੰ ਪ੍ਰਤੱਖ ਰੂਪ ਦੇ ਵਿੱਚ ਗੁਰੂ ਨਾਨਕ ਦੇ ਦੀਦਾਰ ਹੋਏ। ਗੱਜ ਕੇ ਆਖੋ ਸਤਨਾਮ। ਫਿਰ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ, ਫਿਰ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ, ਫਿਰ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ, ਇਸੇ ਤਰ੍ਹਾਂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਫਿਰ ਧੰਨ ਗੁਰੂ ਹਰਿਰਾਏ ਮਹਾਰਾਜ, ਫਿਰ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ, ਫਿਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਫਿਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦੇ ਦਸਾਂ ਹੀ ਸਰੂਪਾਂ ਦੇ ਪ੍ਰਤੱਖ ਰੂਪ ਦੇ ਵਿੱਚ ਉਹ ਸਿੰਘਾਂ ਨੂੰ ਦੀਦਾਰ ਹੋਏ। ਤੇ ਗੁਰਮੁਖੋ, ਉਸ ਤੋਂ ਬਾਅਦ ਫਿਰ ਉਹੀ ਲਾਈਟ, ਉਹੀ ਜੋਤ, ਉਹੀ ਚਾਨਣ, ਉਹੀ ਪ੍ਰਕਾਸ਼ ਹੋਇਆ। ਕਹਿੰਦੇ ਉਹ ਪ੍ਰਕਾਸ਼ ਦੇ ਵਿੱਚੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਹੋ ਗਏ। ਗੱਜ ਕੇ ਆਖੋ ਸਤਨਾਮ। ਐਸੀ ਕਿਰਪਾ ਹੋ ਜਾਂਦੀ ਹੈ, ਐਸੀ ਰਹਿਮਤ। ਕਿਉਂ ਆਪਾਂ ਬਚਨ ਪੜ੍ਹਦੇ ਸੀ ਨਾ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਉਹ ਤਾਂ ਬਣਾਂ ਦੇ ਵਿੱਚ ਵੀ ਹੈ, ਉਹ ਤਾਂ ਟਿੱਬਿਆਂ ਤੇ ਵੀ ਹੈ, ਉਹ ਤਾਂ ਪਹਾੜਾਂ ਦੇ ਵਿੱਚ ਵੀ ਹੈ। ਰੱਬ ਹੈ ਕਿੱਥੇ ਨਹੀਂ? ਉਹ ਬੰਦਿਆ ਕਿੱਥੇ ਕਿੱਥੇ ਲੁਕ ਲੁਕ ਕੇ ਪਾਪ ਕਮਾਵੇਂਗਾ, ਲੋਕਾਂ ਦੀਆਂ ਅੱਖਾਂ ਨਹੀਂ ਵੇਖਣਗੀਆਂ, ਪਰ ਯਾਦ ਰੱਖੀਂ ਰੱਬ ਤੈਨੂੰ ਹਮੇਸ਼ਾ ਹੀ ਵੇਖਦਾ। ਆ ਕੈਮਰੇ ਲਾਇਆ ਨਾ ਜੀ, ਇਹ ਕੈਮਰੇ ਕਾਹਦੇ ਵਾਸਤੇ? ਵੇਖਣ ਵਾਸਤੇ ਲਾਇਆ ਵੀ ਕੋਈ ਚੋਰ ਨਾ ਆ ਜੇ, ਕੋਈ ਗੁਨਾਹ ਕਰਨ ਵਾਲਾ, ਪਾਪ ਕਰਨ ਵਾਲਾ ਨਾ ਆ ਜੇ। ਪਰ ਇਹ ਕੈਮਰਿਆਂ ਦੇ ਗੁਰਮੁਖ ਪਿਆਰਿਓ ਥੋੜ੍ਹੀ ਜਿਹੀ ਦੂਰੀ ਤੱਕ ਹੀ ਹੈ, ਪਰ ਜਿਹੜੇ ਰੱਬ ਨੇ ਕੈਮਰੇ ਲਾਏ ਆ ਨਾ, ਉਹਨਾਂ ਦੀ ਮਾਰ ਤਾਂ ਧੁਰ ਤੱਕ ਪੈਂਦੀ ਹੈ। ਉਹ ਕੈਮਰਿਆਂ ਦੇ ਵਿੱਚ ਸਾਡਾ ਸੂਖਮ ਰੂਪ ਦੇ ਵਿੱਚ ਕੀਤਾ ਪਾਪ, ਕੀਤਾ ਹੋਇਆ ਪੁੰਨ, ਉਹਨੂੰ ਸਾਰਾ ਨਜ਼ਰ ਆਉਂਦਾ ਹੈਗਾ। ਜੇ ਕਿ ਆਖੋ ਸਤਨਾਮ। ਸਾਰਾ ਕੁਝ ਵੇਖਦਾ ਉਹ। ਉਹ ਜਿਹੜੇ ਕੈਮਰੇ ਉਹ ਲਾਈ ਬੈਠਾ ਨਾ, ਉਹ ਕੈਮਰੇ ਵਰਗੇ ਤਾਂ ਕੈਮਰੇ ਬਣਨੇ ਹੀ ਨਹੀਂ ਦੁਨੀਆ ਤੋਂ।
ਮਹਾਰਾਜ ਕਹਿੰਦੇ ਆ ਦੁਨੀਆ ਨੂੰ ਠੱਗ ਸਕਦਾ, ਪਰ ਯਾਦ ਰੱਖੀ ਰੱਬ ਨਹੀਂ ਉਹ ਠੱਗਿਆ ਜਾਣਾ। ਤੂੰ ਦੁਨੀਆ ਨਾਲ, ਸੰਸਾਰ ਨਾਲ, ਭੈਣ ਭਰਾਵਾਂ ਦੇ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਸਾਕ ਸੰਬੰਧੀਆਂ, ਦੋਸਤਾਂ ਮਿੱਤਰਾਂ ਦੇ ਨਾਲ ਠੱਗੀ ਮਾਰ ਸਕਦਾ, ਪਰ ਯਾਦ ਰੱਖੀ ਰੱਬ ਨਹੀਂ ਉਹ ਠੱਗਿਆ ਜਾਣਾ। ਰੱਬ ਨਾਲ ਨਹੀਂ ਠੱਗੀ ਮਾਰ ਸਕਦਾ, ਰੱਬ ਤੋਂ ਕੁਝ ਓਹਲੇ ਨਹੀਂ ਹੋ ਸਕਦਾ। ਇੱਕ ਮਹਾਂਪੁਰਖ ਸੀ, ਉਹਨਾਂ ਦੇ ਕੋਲ ਦੋ ਚੇਲੇ ਆਏ। ਆ ਕੇ ਕਹਿੰਦੇ ਮਹਾਰਾਜ ਸਾਨੂੰ ਆਪਣਾ ਚੇਲੇ ਬਣਾ ਲਓ। ਆ ਗਏ ਮਹਾਂਪੁਰਖਾਂ ਕੋਲ ਬਹਿ ਕੇ ਕਹਿੰਦੇ ਜੀ ਅਸੀਂ ਤੁਹਾਡੇ ਚੇਲੇ ਬਣਨ ਵਾਸਤੇ ਆਏ ਹਾਂ, ਚੇਲੇ ਬਣਾ ਲਓ। ਅੱਜ ਦਾ ਜਿਹੜਾ ਸਮਾਂ, ਅੱਜ ਚੇਲੇ ਨਹੀਂ, ਅੱਜ ਤਾਂ ਗੁਰੂ ਹੀ ਬਣਦੇ ਆ। ਗੱਜ ਕੇ ਆਖੋ ਸਤਨਾਮ। ਜਦੋਂ ਦਾਸ ਪੜ੍ਹਦਾ ਸੀ ਨਾ ਵਿਦਿਆਲੇ ਦੇ ਵਿੱਚ, ਉਦੋਂ ਘੱਟੋ ਘੱਟ ਵਿਦਿਆਲੇ ਦੇ ਵਿੱਚ ਸੱਤਰ ਪਝੱਤਰ ਸਿੰਘ ਹੁੰਦੇ ਸੀ ਗੁਰਬਾਣੀ ਦੀ ਸੰਥਿਆ ਲੈਣ ਵਾਲੇ। ਨਿਸ਼ਕਾਮ ਸੇਵਾ, ਜਿੱਧਰ ਨੂੰ ਮਹਾਂਪੁਰਖਾਂ ਨੇ ਜੋੜਤਾ ਜੁੜ ਜਾਣਾ। ਖੇਤਾਂ ਵੱਲ ਲੈ ਗਏ, ਖੇਤਾਂ ਦੇ ਵਿੱਚ ਕੰਮ ਕਰਨਾ, ਲੰਗਰ 'ਚ ਲੈ ਗਏ, ਲੰਗਰ 'ਚ ਕੰਮ ਕਰਨਾ, ਦਰਬਾਰ ਸਾਹਿਬ 'ਚ ਲੈ ਗਏ, ਦਰਬਾਰ 'ਚ ਸੇਵਾ ਕਰਨੀ, ਜਿੱਥੇ ਵੀ ਮਹਾਂਪੁਰਖਾਂ ਨੇ ਬਚਨ ਕਰਤਾ ਸੇਵਾ ਕਮਾਉਣੀ। ਨਿਸ਼ਕਾਮ ਸੇਵਾ ਜਿਹਦੇ ਵਿੱਚ ਇੱਕ ਰੁਪਈਏ ਦਾ ਵੀ ਕੋਈ ਲਾਲਚ ਨਹੀਂ। ਦਸ ਤੇਰਾਂ ਸਾਲ ਵਿਦਿਆਲਿਆਂ 'ਚ ਰਿਹਾ, ਪਰ ਇੱਕ ਰੁਪਈਆ ਵੀ ਨਹੀਂ ਸੀ ਕਦੇ ਵੇਖਿਆ। ਪਰ ਅੱਜ ਜੇ ਵਿਦਿਆਰਥੀ ਸਿੱਖਣ ਵਾਲੇ ਉਹ ਲੈ ਕੇ ਆਉਣੇ ਆ, ਉਹ ਵੀ ਕਹਿੰਦੇ ਜੀ ਤਨਖਾਹ ਕਿੰਨੀ ਦੇਵੋਗੇ? ਸਿੱਖਣ ਵਾਲੇ ਵੀ ਕਹਿੰਦੇ ਆ, ਕਹਿੰਦੇ ਜੀ ਤਨਖਾਹ ਕਿੰਨੀ ਦਿਓਗੇ? ਉਹ ਵਿਦਿਆਲਾ ਜਿੱਥੇ ਰਹਿਣ ਨੂੰ ਕਮਰਾ ਤਾਂ ਕੀ, ਇੱਕ ਇੱਕ ਕਮਰੇ ਦੇ ਵਿੱਚ ਤਿੰਨ ਤਿੰਨ ਸਿੰਘ, ਚਾਰ ਚਾਰ ਪੰਜ ਪੰਜ ਸਿੰਘ ਹੁੰਦੇ ਸੀ, ਪਰ ਅੱਜ ਉਹ ਕਮਰਿਆਂ ਨੂੰ ਜਿੰਦੇ ਲੱਗੇ ਪਏ ਆ, ਰਹਿਣ ਵਾਲਾ ਕੋਈ ਨਹੀਂ। ਕਿਉਂ? ਸਿੱਖਣ ਵਾਲਾ ਕੋਈ ਨਹੀਂ, ਸਿਖਾਉਣ ਵਾਲੇ ਸਾਰੇ ਹੀ ਆ। ਅੱਜ ਕੋਈ ਸਿੱਖਦਾ ਨਹੀਂ, ਮਾਫ ਕਰਨਾ। ਅਗਲਾ ਕਹਿੰਦਾ ਸਿੱਖਿਆ ਸਿਖਾਈ ਮਿਲ ਜੇ ਨਾ ਸਾਰਾ ਕੁਝ। ਜਿਵੇਂ ਇੱਕ ਮਲੇਰਕੋਟਲੇ ਬਾਬੇ ਨੇ ਗੁਰਦੁਆਰਾ ਸੀ ਭਗਤ ਨਾਮਦੇਵ ਦਾ, ਬਾਬਾ ਜੀ ਚੜ੍ਹਾਈ ਕਰ ਗਏ, ਉਹਨੇ ਨਾ ਬੋਰਡ ਲਿਖ ਕੇ ਲਾਤਾ ਸੀ, ਕਹਿੰਦਾ ਜੀ ਇੱਥੇ ਸਹਿਜ ਪਾਠ, ਸੁਖਮਨੀ ਸਾਹਿਬ ਦੇ ਪਾਠ, ਅਖੰਡ ਪਾਠ ਸਾਹਿਬ ਕਰੇ ਕਰਾਏ ਮਿਲਦੇ ਨੇ, ਅਰਦਾਸ ਕਰਾ ਦਿਓ, ਪਾਠ ਹੋ ਗਿਆ ਤੁਹਾਡਾ, ਕਰੇ ਕਰਾਏ ਮਿਲਦੇ ਆ। ਉਹਨੇ ਲਾਤਾ ਸੀ ਬੋਰਡ।
ਸਾਰੀ ਖੇਡ ਇਹੀ ਵਰਤ ਰਹੀ ਹੈ। ਪਰ ਮਾਫ ਕਰਨਾ ਗੁਰਮੁਖੋ, ਸਿੱਖਣਾ ਕੁਝ, ਸਿੱਖਿਆ ਲੈਣੀ। ਉਹ ਚੇਲੇ ਬਣਨ ਵਾਸਤੇ ਆ ਗਏ ਜੀ, ਕਹਿੰਦੇ ਸਾਨੂੰ ਜੀ ਚੇਲੇ ਬਣਾ ਦਿਓ, ਆਪਣੇ ਚੇਲੇ ਬਣਾ ਲਓ। ਮਹਾਂਪੁਰਖ ਕਹਿੰਦੇ ਵੀ ਚੇਲੇ ਬਣਾਵਾਂਗਾ ਪਰ ਦੋਨਾਂ ਦੀ ਪਰਖ ਕਰਾਂਗਾ। ਪਰਖ ਕੀ ਹੈ? ਵਿਚਾਰ ਉੱਥੇ ਹੀ ਆਉਣੀ ਹੈ, ਧਿਆਨ ਦਿਓ। ਪਰਖ ਕੀ ਹੈ? ਮਹਾਂਪੁਰਖਾਂ ਨੇ ਦੋਨਾਂ ਜਾਣਿਆਂ ਨੂੰ ਇੱਕ ਇੱਕ ਕਬੂਤਰ ਲਿਆ ਕੇ ਫੜਾ ਦਿੱਤਾ। ਕਹਿੰਦੇ ਕਬੂਤਰ ਲੈ ਜਾਓ, ਉਹ ਥਾਂ ਤੇ ਮਾਰ ਕੇ ਲੈ ਕੇ ਆਉਣਾ ਜਿੱਥੇ ਤੁਹਾਨੂੰ ਕੋਈ ਦੇਖਦਾ ਨਾ ਹੋਵੇ, ਤੁਹਾਨੂੰ ਕੋਈ ਵੇਖਦਾ ਨਾ ਹੋਵੇ, ਉਹ ਥਾਂ ਤੇ ਉਹਨੂੰ ਮਾਰ ਕੇ ਲੈ ਕੇ ਆਉਣਾ। ਜਿਹੜਾ ਮਾਰ ਕੇ ਲੈ ਆਇਆ ਮੈਂ ਉਹਨੂੰ ਚੇਲਾ ਬਣਾ ਲਵਾਂਗਾ। ਕਹਿੰਦੇ ਸੱਤ ਵਚਨ ਜੀ। ਦੋਨਾਂ ਜਾਣਿਆਂ ਨੇ ਕਬੂਤਰ ਫੜੇ ਤੇ ਚੱਲ ਪਏ। ਇੱਕ ਤਾਂ ਮਾੜਾ ਜਿਹਾ ਓਹਲੇ ਹੋਇਆ ਕੰਧ ਦੇ ਵੀ ਵੇਖਾਂ ਕੋਈ ਵੇਖਦਾ ਤਾਂ ਨਹੀਂ, ਗਰਦਨ ਮਰੋੜੀ ਮਹਾਂਪੁਰਖਾਂ ਕੋਲ ਲੈ ਗਿਆ। ਕਹਿੰਦਾ ਲਓ ਜੀ ਲਿਆਂਦਾ ਮਾਰ ਕੇ। ਹੁਣ ਦੂਜਾ ਵਿਚਾਰਾ ਸਾਰਾ ਪਿੰਡ ਲੰਘ ਗਿਆ, ਜੰਗਲਾਂ 'ਚ ਚਲਿਆ ਗਿਆ। ਪਿੰਡ 'ਚ ਲੋਕ ਵੇਖਦੇ ਆ, ਜੰਗਲ ਦੇ ਵਿੱਚ ਕਹਿੰਦਾ ਦਰਖਤ ਵੇਖਦੇ ਆ, ਪੰਛੀ ਵੇਖਦੇ ਆ। ਹੁਣ ਟਿੱਬਿਆਂ 'ਚ ਚੱਲਦੇ ਆ, ਟਿੱਬਿਆਂ 'ਚ ਚਲਿਆ ਗਿਆ। ਹੁਣ ਲਈ ਖੜਾ ਗਰਦਨ ਮਰੋੜ ਨੂੰ, ਪਰ ਹੁਣ ਸੋਚਦਾ ਕੀ ਆ? ਕਹਿੰਦਾ ਓਏ ਮਨਾ, ਜੇ ਲੋਕ ਨਹੀਂ ਵੇਖਦੇ, ਪੰਛੀ ਨਹੀਂ ਵੇਖਦੇ, ਜਾਨਵਰ ਨਹੀਂ ਵੇਖਦੇ, ਪਰ ਰੱਬ ਤਾਂ ਉੱਤੋਂ ਵੇਖ ਰਿਹਾ ਨਾ। ਗੱਜ ਕੇ ਆਖੋ ਸਤਨਾਮ। ਰੱਬ ਵੇਖ ਰਿਹਾ। ਮਾਰਾਂ ਇਹਨੂੰ ਕਿੱਥੇ ਮੈਂ, ਕਿਉਂਕਿ ਰੱਬ ਤਾਂ ਵੇਖੀ ਜਾਂਦਾ, ਕਿੱਥੇ ਲੈ ਕੇ ਜਾਵਾਂ? ਕੋਈ ਥਾਂ ਨਹੀਂ ਹੈ, ਕੋਈ ਜਗ੍ਹਾ ਨਹੀਂ, ਉਵੇਂ ਹੀ ਮੋੜ ਲਿਆਇਆ। ਹੁਣ ਇੱਕ ਵਿਚਾਰਾ ਕਿੰਨੇ ਟਾਈਮ ਦਾ ਬੈਠਾ ਗਰਦਨ ਮਰੋੜੀ, ਕਹਿੰਦਾ ਜੀ ਬਣਾਓ ਚੇਲਾ। ਕਹਿੰਦੇ ਆ ਜਾਣ ਦੇ ਦੂਜੇ ਨੂੰ ਵੀ। ਦੂਜਾ ਆਇਆ, ਉਵੇਂ ਹੀ ਫੜਾਤਾ ਲਿਆ ਕੇ। ਕਹਿੰਦੇ ਕੀ ਗੱਲ ਭਾਈ, ਮਾਰ ਕੇ ਨਹੀਂ ਲੈ ਕੇ ਆਇਆ? ਕਹਿੰਦਾ ਮਹਾਰਾਜ ਕਿੱਥੇ ਮਾਰਦਾ? ਕਹਿੰਦੇ ਕਿਉਂ? ਕਹਿੰਦੇ ਕੋਈ ਜਗ੍ਹਾ ਹੀ ਨਹੀਂ ਜਿੱਥੇ ਕੋਈ ਦੇਖਦਾ ਨਾ ਹੋਵੇ। ਕਹਿੰਦੇ ਉਰੇ ਪਰੇ ਹੋ ਕੇ। ਕਹਿੰਦਾ ਮਹਾਰਾਜ ਲੋਕਾਂ ਤੋਂ ਬਚਾ ਲੈਂਦਾ, ਪੰਛੀਆਂ ਤੋਂ, ਜਾਨਵਰਾਂ ਤੋਂ ਬਚਾ ਸਕਦਾ, ਪਰ ਰੱਬ ਤੋਂ ਕਿਵੇਂ ਬਚਾਵਾਂ? ਕਿਉਂ? ਰੱਬ ਤਾਂ ਸਭ ਨੂੰ ਵੇਖ ਰਿਹਾ।
ਕਿਵੇਂ ਬਚਾਵਾਂ? ਘੁੱਟ ਕੇ ਮਹਾਂਪੁਰਖਾਂ ਨੇ ਕਬੂਤਰ ਫੜ ਕੇ ਪਰੇ ਛੱਡ ਦਿੱਤਾ, ਐਂ ਗਲਫੜੀ 'ਚ ਲੈ ਲਿਆ, ਕਹਿੰਦੇ ਤੂੰ ਚੇਲਾ ਬਣਨ ਦੇ ਕਾਬਲ ਹੈ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਜਿਹੜਾ ਗਰਦਨ ਮਰੋੜ ਲਿਆ ਆ, ਕਹਿੰਦੇ ਤੂੰ ਨਹੀਂ ਬਣ ਸਕਦਾ। ਕਹਿੰਦੇ ਕਿਉਂ? ਤੇਰੀ ਤਾਂ ਸੋਚ ਹੀ ਨਹੀਂ ਬਣੀ। ਕਿਉਂ? ਵੀ ਰੱਬ ਵੀ ਵੇਖਦਾ, ਰੱਬ ਦੇ ਕੈਮਰੇ ਸਾਰੀ ਥਾਵਾਂ ਤੇ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ, ਸਾਰੀਆਂ ਥਾਵਾਂ ਤੇ ਹੈ ਰੱਬ। ਉਹ ਜਰੇ ਜਰੇ ਦੇ ਵਿੱਚ ਸੁਭਾਏਮਾਨ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਵੀ ਮੋਹਰ ਲਾਉਂਦੇ ਆ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਿਹੋ ਪੁਕਾਰ। ਕਹਿੰਦੇ ਉਹ ਤਾਂ ਘਟ ਘਟ ਦੇ ਵਿੱਚ ਸੁਭਾਏਮਾਨ ਹੈ। ਕਿਉਂ? ਰੋਜ਼ ਆਪਾਂ ਚੌਪਈ ਸਾਹਿਬ ਦੀ ਬਾਣੀ ਪੜ੍ਹਦੇ ਆ ਨਾ ਜੀ, ਘਟ ਘਟ ਕੇ ਅੰਤਰ ਕੀ ਜਾਣਤ। ਉਹ ਸਾਡੇ ਘਟਾਂ ਦੀ ਕਿਉਂ ਜਾਣਦਾ? ਕਿਉਂਕਿ ਉਹ ਸਾਰਿਆਂ 'ਚ ਸੁਭਾਏਮਾਨ ਹੈਗਾ। ਜੇ ਕਿ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨ। ਭਲਿਆਂ ਨੂੰ ਵੀ ਤੇ ਬੁਰਿਆਂ ਨੂੰ ਵੀ ਜਾਣਦਾ। ਉਹ ਅੰਤਰਜਾਮੀ ਹੈ, ਉਹਦੇ ਕੋਲ ਅੰਤਰਜਾਮਤਾ। ਸਾਰੇ ਜੀਵਾਂ ਦੇ ਵਿੱਚ ਕੀੜੀ ਤੋਂ ਲੈ ਕੇ ਹਾਥੀ ਤੱਕ ਉਹੀ ਬੈਠਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹਾਥੀ 'ਚ ਵੀ ਓਨਾ ਹੀ ਹੈ, ਕੀੜੀ 'ਚ ਵੀ ਓਨਾ ਹੀ ਹੈ। ਕੀੜੀ ਦੇਖ ਲਓ ਨਿੱਕੀ ਜਿਹੀ ਹੁੰਦੀ ਹੈ। ਚੀਟੀ ਕੀੜੀ ਨੂੰ ਕਹਿੰਦੇ ਆ, ਚੀਟੀ ਤੇ ਕੁੰਚਰ, ਕੁੰਚਰ ਕਹਿੰਦੇ ਹਾਥੀ ਨੂੰ। ਚੀਟੀ ਤੇ ਕੁੰਚਰ ਮਹਾਰਾਜ ਕਹਿੰਦੇ ਆ ਕੀੜੀ ਦੇ ਵਿੱਚ ਵੀ ਤੇ ਹਾਥੀ ਦੇ ਵਿੱਚ ਵੀ। ਚੀਟੀ ਤੇ ਕੁੰਚਰ ਆ ਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸਾਰਿਆਂ ਤੇ ਦ੍ਰਿਸ਼ਟੀ ਆ ਉਹਦੀ, ਸਾਰਿਆਂ ਦੇ ਕੈਮਰੇ ਲਾਏ ਹੋਏ ਆ, ਐ ਵੇਖੀ ਜਾਂਦਾ, ਕਹਿੰਦਾ ਨਹੀਂ ਕੁਝ। ਕਿਉਂ? ਵੇਖਦਾ ਤੂੰ ਕਰਦਾ ਕੀ ਹੈ। ਮਹਾਰਾਜ ਕਹਿੰਦੇ ਜਿਨ ਰਾਵਿਆ ਸੋ ਪ੍ਰਭੂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਕਹਿੰਦੇ ਸਾਰੀਆਂ ਥਾਵਾਂ ਤੇ ਰਵਿਆ ਹੋਇਆ। ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲ। ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।
ਰਾਮ ਬੋਲਦਾ। ਬੋਲੋ ਬੀਬੀਆਂ ਬੋਲੋ। ਹਾਂਜੀ ਰਾਮ ਬੋਲੇ, ਓ ਰਾਮ ਬੋਲੇ, ਰਾਮ ਬੋਲੇ, ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਗੱਜ ਕੇ ਬੋਲੋ ਬੀਬੀਆਂ ਭਾਈ। ਓ ਰਾਮ ਬੋਲੇ, ਰਾਮ ਬੋਲੇ, ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਸਾਰੀਆਂ ਘਟਾਂ ਦੇ ਵਿੱਚ ਸਭ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਤੋਂ ਬਿਨਾ ਕੋਈ ਨਹੀਂ ਬੋਲਦਾ। ਗੁਰਮੁਖੋ, ਸਾਰੀਆਂ ਘਟਾਂ 'ਚ ਉਹੀ ਹੈ। ਜਦੋਂ ਰਾਮ ਨਿਕਲ ਜਾਂਦਾ ਫਿਰ ਕੀ ਕਹਿੰਦੇ ਆ ਲੋਕ? ਫਲਾਨਾ ਸਿਉਂ ਚੜ੍ਹਾਈ ਕਰ ਗਿਆ, ਗੱਜ ਕੇ ਆਖੋ ਸਤਨਾਮ। ਜਦੋਂ ਉਹ ਨਿਕਲ ਜਾਂਦਾ ਨਾ, ਫਿਰ ਇਹ ਮਿੱਟੀ ਦੀ ਢੇਰੀ ਬਣ ਜਾਂਦਾ। ਮਹਾਰਾਜ ਕਹਿੰਦੇ ਆ, ਸੋ ਪ੍ਰਭ ਚਿਤ ਨਾ ਆਵਈ ਕਿਤੜਾ ਦੁੱਖ ਗਣਾ। ਜੇ ਵਾਹਿਗੁਰੂ ਚਿੱਤ ਦੇ ਵਿੱਚ ਨਾ ਆਇਆ, ਕਹਿੰਦੇ ਬੜਾ ਦੁੱਖ ਝੱਲਣਾ ਪੈਣਾ। ਕਿਉਂ? ਬੜੀਆਂ ਜੂਨਾਂ 'ਚ ਭੜਕਣਾ ਪੈਣਾ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ। ਆ ਬਾਰੀ ਮਿਲੀ ਹੈ। ਆ ਹੋਲਾ ਮਹੱਲਾ ਚੱਲਦਾ ਨਾ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਚਰਨਾਂ ਦੇ ਵਿੱਚ ਇੱਕ ਜੋਗੀ ਆ ਗਿਆ।
ਜੋਗੀ ਆਇਆ, ਇਹਦੇ ਅੰਦਰ ਬੜਾ ਮਾਣ ਸੀ, ਕਿਉਂਕਿ ਇਹਦੀ ਜਿਹੜੀ ਉਮਰ ਸੀ ਨਾ ਜੋਗ ਸਾਧਨਾ ਦੁਆਰਾ ਪੰਜ ਸੌ ਸਾਲ ਤੋਂ ਉੱਤੇ ਉਮਰ ਸੀ। ਮਹਾਰਾਜ ਕੋਲ ਆਇਆ, ਰਹਿਰਾਸ ਸਾਹਿਬ ਜੀ ਦਾ ਪਾਠ ਹੋ ਰਿਹਾ ਸੀ, ਸਾਹਮਣੇ ਬੈਠ ਗਿਆ ਕਿ ਰਹਿਰਾਸ ਸਾਹਿਬ ਦੀ ਸਮਾਪਤੀ ਹੋਈ, ਮਹਾਰਾਜ ਦੇ ਦੀਦਾਰ ਕੀਤੇ, ਪਰ ਇਹਦੇ ਅੰਦਰ ਹੰਕਾਰ ਸੀ ਕਿ ਕਿ ਇਹਨਾਂ ਦੀ ਤਾਂ ਉਮਰ ਬੜੀ ਥੋੜ੍ਹੀ ਹੈ ਤੇ ਮੈਂ ਤਾਂ ਪੰਜ ਸੌ ਸਾਲ ਤੋਂ ਵੀ ਉੱਤੇ ਹਾਂ, ਪੰਜ ਸੌ ਸਾਲ ਉਮਰ ਹੈ ਮੇਰੀ, ਪਰ ਇਹਨਾਂ ਦੀ ਤਾਂ ਉਮਰ ਥੋੜ੍ਹੀ ਹੈ, ਮੈਂ ਝੁਕਾਂਗਾ ਇਹਨਾਂ ਦੇ ਅੱਗੇ। ਮਹਾਰਾਜ ਜਾਣੀ ਜਾਣ, ਸਤਿਗੁਰੂ ਵੇਖੀ ਜਾਂਦੇ ਆ, ਕੋਲ ਬੁਲਾ ਲਿਆ, ਬੜਾ ਸਤਿਕਾਰ ਕੀਤਾ। ਕਹਿੰਦੇ ਜੋਗੀ ਜੀ ਕਿੰਨੀ ਕੁ ਉਮਰ ਹੈ? ਮਹਾਰਾਜ ਜਾਣੀ ਜਾਣ ਸੀ ਨਾ, ਕਹਿੰਦਾ ਉਮਰ ਬਹੁਤ ਲੰਮੀ ਹੈ। ਮਹਾਰਾਜ ਕਹਿੰਦੇ ਫਿਰ ਵੀ ਕਿੰਨੀ ਕੁ ਲੰਮੀ ਹੈ? ਪੰਜ ਸੌ ਸਾਲ ਤੋਂ ਉੱਤੇ ਉਮਰ ਹੈ। ਮਹਾਰਾਜ ਕਹਿੰਦੇ ਇੰਨੀ ਉਮਰ? ਉਹ ਜੋਗੀ ਆ। ਹਾਂ ਮਹਾਰਾਜ। ਤੇਰੇ ਅੰਦਰ ਉਮਰ ਦਾ ਹੰਕਾਰ ਹੈ, ਜਰਾ ਇਉਂ ਦੱਸ, ਆ ਗੇਰੂ ਰੰਗ ਦੇ ਭਗਵੇਂ ਰੰਗ ਦੇ ਕੱਪੜੇ ਤਾਂ ਜ਼ਰੂਰ ਪਾਏ ਐ, ਓਏ ਮਨ ਨੂੰ ਵੀ ਰੰਗ ਚੜ੍ਹਿਆ। ਅਵਸਥਾ ਕਿੰਨੀ ਕੁ ਉੱਚੀ ਹੈ ਤੇਰੀ, ਅਵਸਥਾ ਕਿੱਥੇ ਕੁ ਪਹੁੰਚੀ ਐ ਇੰਨੇ ਸੌ ਸਾਲ ਦੇ ਵਿੱਚ? ਹੁਣ ਅਵਸਥਾ ਤਾਂ ਹੈ ਨਹੀਂ, ਜੋਗ ਸਾਧਨਾ ਦੁਆਰਾ ਸਾਹ ਖੜਾ ਖੜਾ ਕੇ ਉਮਰ ਜ਼ਰੂਰ ਵਧਾਈ ਹੈ, ਪਰ ਅੰਦਰ ਰੰਗ ਕੋਈ ਨਹੀਂ ਲੱਗਿਆ। ਗੱਜ ਕੇ ਆਖੋ ਸਤਨਾਮ। ਬਾਹਰਲੇ ਰੰਗਾਂ ਨੇ ਕੁਝ ਨਹੀਂ ਕਰਨਾ, ਕੱਪੜਿਆਂ ਦੇ ਰੰਗਾਂ ਨੇ ਨਹੀਂ ਕੁਝ ਕਰਨਾ। ਜਦੋਂ ਤੇਰੇ ਮਨ ਨੂੰ ਰੰਗ ਚੜ ਗਿਆ, ਉਹ ਜੋਗੀਆ ਕਿੱਡੀ ਕੁ ਉੱਚੀ ਅਵਸਥਾ ਹੈ। ਜਦੋਂ ਅਵਸਥਾ ਦੀ ਗੱਲ ਕੀਤੀ, ਜੋਗੀ ਢੈਲਾ ਹੋ ਗਿਆ, ਨੀਵਾਂ ਹੋ ਗਿਆ, ਚਰਨਾਂ 'ਚ ਢਹਿ ਗਿਆ। ਮਹਾਰਾਜ ਕਹਿੰਦੇ ਕੀ ਗੱਲ ਹੋ ਗਈ? ਕਹਿੰਦਾ ਅਵਸਥਾ ਤਾਂ ਜਿੱਥੇ ਖੜੀ ਹੈ ਉੱਥੇ ਹੀ ਖੜੀ ਹੈ, ਅਵਸਥਾ ਕੋਈ ਨਹੀਂ। ਫਿਰ ਮਹਾਰਾਜ ਕਹਿੰਦੇ ਉਹ ਜੋਗੀ ਕੱਪੜੇ ਰੰਗਾ ਲਏ, ਮਨ ਕਿਉਂ ਨਹੀਂ ਰੰਗਿਆ? ਕੱਪੜੇ ਰੰਗਾ ਲਏ, ਮਨ ਕਿਉਂ ਨਹੀਂ ਰੰਗਿਆ?
ਮਹਾਰਾਜ ਕਹਿੰਦੇ ਮਨ ਨੂੰ ਕਿਉਂ ਨਹੀਂ ਰੰਗਿਆ ਬਈ, ਕਿਉਂ ਨਹੀਂ ਰੰਗ ਚਾੜਿਆ? ਐਨੀ ਲੰਮੀ ਉਮਰ ਦਾ ਜੋਗੀ ਮਹਾਰਾਜ ਦੇ ਚਰਨਾਂ 'ਚ ਢਹਿ ਗਿਆ। ਕਹਿੰਦਾ ਮਹਾਰਾਜ ਹੁਣ ਤੱਕ ਤਾਂ ਨਹੀਂ ਸੀ ਰੰਗ ਚੜਿਆ, ਨਹੀਂ ਰੰਗ ਲੱਗਿਆ, ਹੁਣ ਕਿਰਪਾ ਕਰ ਦਿਓ, ਤੁਹਾਡੇ ਚਰਨਾਂ 'ਚ ਆ ਗਿਆ, ਰੰਗ ਚਾੜ ਦਿਓ। ਗੱਜ ਕੇ ਆਖੋ ਸਤਨਾਮ। ਅੱਜ ਆਪਾਂ ਵੀ ਮਹਾਰਾਜ ਦੇ ਚਰਨਾਂ 'ਚ ਆਏ ਆ ਨਾ, ਆਉਨੇ ਭਾਵੇਂ ਰੋਜ਼ ਆ, ਪਰ ਆ ਸਤ ਸੰਗਤ ਦੇ ਵਿੱਚ ਬੈਠੇ ਆ, ਗੁਰੂ ਅੱਗੇ ਬੇਨਤੀਆਂ ਕਰਕੇ ਜਾਇਓ ਕਿ ਮਹਾਰਾਜ ਰੰਗ ਦੇ ਲਲਾਰੀਆ ਲਾਲ, ਮਨ ਤਨ ਰੰਗ ਦੇ, ਮਨ ਤਨ ਰੰਗ ਦੇ, ਰੰਗ ਦੇ ਲਲਾਰੀਆ ਲਾਲ, ਮਨ ਤਨ ਰੰਗ ਦੇ, ਮਨ ਤਨ ਰੰਗ ਦੇ। ਓ ਰੰਗ ਦੇ ਲਲਾਰੀਆ, ਬੋਲੋ ਬੋਲੋ ਗੱਜ ਕੇ। ਰੰਗ ਦੇ ਲਲਾਰੀਆ ਲਾਲ, ਮਨ ਤਨ ਰੰਗ ਦੇ, ਮਨ ਤਨ ਰੰਗ ਦੇ, ਰੰਗ ਦੇ ਲਲਾਰੀਆ ਲਾਲ, ਮਨ ਤਨ ਰੰਗ ਦੇ, ਮਨ ਤਨ ਰੰਗ ਦੇ। ਹਾਂਜੀ ਰੰਗ ਦੇ ਲਲਾਰੀਆ, ਮਨ ਤਨ ਰੰਗ ਦੇ, ਮਨ ਤਨ ਰੰਗ ਦੇ, ਮਨ ਤਨ ਰੰਗ ਦੇ, ਮਨ ਤਨ ਰੰਗ ਦੇ। ਰੰਗ ਦੇ ਲਲਾਰੀਆ ਲਾਲ, ਮਨ ਤਨ ਰੰਗ ਦੇ, ਮਨ ਤਨ ਰੰਗ ਦੇ, ਰੰਗ ਦੇ ਲਲਾਰੀਆ ਲਾਲ, ਮਨ ਤਨ ਰੰਗ ਦੇ, ਮਨ ਤਨ ਰੰਗ ਦੇ।
ਮਨ ਤਨ ਰੰਗ ਦੇ, ਮਨ ਤਨ ਰੰਗ ਚੜਿਆ ਨਹੀਂ। ਜਦੋਂ ਚੜ ਗਿਆ ਨਾ, ਫਿਰ ਤਾਂ ਚਾਅ ਨਾ ਬੋਲੀ ਦਾ, ਚਾਅ ਨਾਲ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਹੋਏ ਆ, ਨਗਰ ਦੇ ਵਿੱਚ ਦੀ ਲੰਘੇ ਜਾਂਦੇ ਆ, ਕਿਸੇ ਦੇ ਵਿਆਹ ਦਾ ਕਾਰਜ ਸੀ।